ਪੁਰਤਗਾਲ ਪੁਲਿਸ ਨੇ ਖਾਲਿਸਤਾਨ ਸਮਰਥਕ ਪਰਮਜੀਤ ਸਿੰਘ Pamma ਨੂੰ ਗ੍ਰਿਫਤਾਰ ਕੀਤਾ ਹੈ। Pamma ਦੀ ਗ੍ਰਿਫਤਾਰੀ ਪੁਰਤਗਾਲ ਦੇ ਹੋਟਲ ਵਿੱਚੋਂ ਹੋਈ ਹੈ। ਪਰਮਜੀਤ ਸਿੰਘ Pamma ਇੰਗਲੈਂਡ ਵਿੱਚ 1994 ਤੋਂ ਰਾਜਸੀ ਸ਼ਰਨ ਲੈ ਕੇ ਰਹਿ ਰਿਹਾ ਸੀ। ਹੁਣ Pamma ਨੂੰ ਭਾਰਤ ਲਿਆਉਣ ਦੀ ਕੋਸ਼ਿਸ਼ਾਂ ਤੇਜ਼ ਹੋ ਗਈਆਂ ਨੇ। ਇਸ ਵਿਚਾਲੇ ਪੁਰਤਗਾਲ ਤੋਂ ABP Sanjha ਨੂੰ ਇੱਕ ਵੀਡੀਓ ਆਇਆ, ਜਿਸ ਵਿੱਚ Pamma ਨੇ ਖੁਦ ਨੂੰ ਬੇਕਸੂਰ ਹੋਣ ਦਾ ਦਾਅਵਾ ਕੀਤਾ ਅਤੇ ਹੱਕਾਂ ਦੀ ਲੜਾਈ ਦਾ ਹਵਾਲਾ ਦਿੱਤਾ।
ਅਸੀਂ Sikh nationalist ਹਾਂ, ਅਸੀਂ ਸਿੱਖ ਹੱਕਾਂ ਦੀ ਲੜਾਈ ਲੜਦੇ ਹਾਂ, ਅਸੀਂ ਐਕਟਿਵਿਸਟ ਹਾਂ, ਅਸੀਂ terrorist ਨਹੀਂ। ਔਰ terrorist ਉਹ ਲੋਕ ਆ, ਉਹ ਕੌਮ ਆ ਜਿਨ੍ਹਾਂ ਨੇ ਸਾਡੇ ਹਜ਼ਾਰਾਂ ਲੱਖਾਂ ਦੇ ਵਿੱਚ ਸਿੰਘ ਸੂਰਮੇ ਸ਼ਹੀਦ ਕੀਤੇ, ਜਿਨ੍ਹਾਂ ਨੇ ਸਾਡੇ ਬੱਚੇ, ਸਾਡੀਆਂ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਜੋ ਅੱਜ ਤੱਕ ਸਾਡੀ ਸਿੱਖੀ ਦਾ ਘਾਣ ਕਰ ਰਹੇ ਨੇ। ਅਸੀਂ ਉਹਨਾਂ ਦੇ ਖਿਲਾਫ ਅਖੀਰ ਰਹਿੰਦੇ ਅਖੀਰ ਸਾਹਾਂ ਤੱਕ ਲੜਾਈ ਜਾਰੀ ਰੱਖਾਂਗੇ।
ਮੋਹਾਲੀ ਵਿੱਚ ਰਹਿੰਦੇ Pamma ਦੇ ਮਾਪਿਆਂ ਨੇ ਪੁਰਤਗਾਲ ਸਰਕਾਰ ਨੂੰ ਚਿੱਠੀ ਲਿਖ ਕੇ ਅਪੀਲ ਕੀਤੀ ਹੈ ਕਿ ਉਸ ਨੂੰ ਭਾਰਤ ਦੇ ਹਵਾਲੇ ਨਾ ਕੀਤਾ ਜਾਵੇ। Pamma ਤੇ ਪਟਿਆਲਾ ਤੇ ਅੰਬਾਲਾ ਵਿੱਚ ਧਮਾਕੇ ਕਰਾਉਣ ਦਾ ਇਲਜ਼ਾਮ ਹੈ। ਇਸ ਤੋਂ ਇਲਾਵਾ 2009 ਵਿੱਚ RSS ਦੇ ਵਿੰਗ ਰਾਸ਼ਟਰੀ ਸਿੱਖ ਸੰਗਤ ਦੇ ਮੁਖੀ ਰੁਲਦਾ ਸਿੰਘ ਦੇ ਕਤਲ ਮਾਮਲੇ 'ਚ ਵੀ Pamma ਲੋੜੀਂਦਾ ਸੀ। Pamma ਦੀ ਗ੍ਰਿਫਤਾਰੀ ਇੰਟਰਪੋਲ ਵੱਲੋਂ ਜਾਰੀ ਰੈੱਡ ਕਾਰਨਰ ਨੋਟਿਸ ਦੇ ਆਧਾਰ ਤੇ ਪੁਰਤਗਾਲ ਵਿੱਚ ਹੋਈ ਹੈ।